ਦੋਸਤੋ, ਜਿਹੜੇ ਪਸ਼ੂ ਪਾਲਕ ਵੀਰ ਨੇ ਨਾ, ਉਹਨਾਂ ਵਾਸਤੇ ਆਪਾਂ ਯੂਰੀਆ ਤੋਂ ਰਾਹਤ ਜਿਹੜਾ ਫੀਡ ਲੈ ਕੇ ਆਏ ਆ ਤੇ ਬਾਈ ਜੀ ਆਪਣੇ ਨਾਲ ਨੇ, ਕਰਦੇ ਆ ਗੱਲਬਾਤ। ਕੀ ਹਾਲ ਚਾਲ ਨੇ ਬਾਈ ਜੀ?
ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ। ਪੱਕੀ ਗੱਲ ਹੈ ਯੂਰੀਆ ਤੋਂ ਰਾਹਤ ਹੈ ਜੀ?
ਬਾਈ ਜੀ, ਇਹ ਸੰਜਨ ਫੀਡ ਹੈ, ਕੋਰੀਆ ਦੀ ਕੰਪਨੀ ਹੈ।
ਠੀਕ ਹੈ।
ਯੂਰੀਆ ਤੋਂ ਰਹਿਤ ਕੰਪਨੀ ਹੈ, ਹੈ ਨਾ ਗੱਲ ਜੀ? ਡਬਲ ਰੋਸਟਡ ਫੀਡ ਹੈ।
ਠੀਕ ਹੈ।
ਇਹਦਾ ਮੇਨ ਮਕਸਦ ਇਹ ਹੈ ਬਾਈ ਜੀ, ਜਿਹੜਾ ਬੰਦਾ ਇੱਕ ਵਾਰੀ ਵਰਤ ਗਿਆ, ਮੁੜ ਕੇ ਸਾਰੀ ਜ਼ਿੰਦਗੀ ਵਾਸਤੇ ਬੰਦਾ ਭੁੱਲਦਾ ਨਹੀਂ। ਇੰਨੀ ਤਗੜੀ ਫੀਡ ਹੈ, ਇੰਨਾ ਤਗੜਾ ਰਿਜ਼ਲਟ ਹੈ।
ਠੀਕ ਹੈ।
ਬਿਲਕੁਲ ਨਾ ਕਿਸੇ ਦਾ ਡੰਗਰ ਰਿਪੀਟ ਹੋਵੇ, ਦੁੱਧ ਵਧੂਗਾ, ਫੈਟ ਵਧੂਗੀ, ਗਾਰੰਟੀ ਹੈ ਬਾਈ ਜੀ। ਜਿਹੜਾ ਬੰਦਾ ਇੱਕ ਵਾਰੀ ਪਾ ਗਿਆ, ਇਹਦੇ ਤੇ ਗਾਰੰਟੀ ਹੈ।
ਡੰਗਰ ਰਿਪੀਟ ਨਹੀਂ ਹੁੰਦਾ?
ਨਾ ਜੀ, ਬਿਲਕੁਲ ਗਾਰੰਟੀ ਹੈ। ਡੰਗਰ ਦਾ ਵੇਟ ਕਰ ਲਿਓ। ਕੰਪਨੀ ਵੱਲੋਂ ਇੱਕ ਗੱਲ ਹੋਰ ਹੈ, ਖੁਸ਼ਖਬਰੀ, ਚਾਰ ਦਾ ਟੈਸਟ ਫ੍ਰੀ ਹੈ।
ਹਾਂ। ਠੀਕ ਹੈ।
ਡੰਗਰ ਦਾ ਪੀਐਚ ਲੈਵਲ ਕਰਾਉਣਾ, ਉਹ ਵੀ ਫ੍ਰੀ ਹੈ ਕੰਪਨੀ ਵੱਲੋਂ।
ਠੀਕ ਹੈ।
ਕੋਈ ਵੀ ਪ੍ਰੋਬਲਮ ਆ ਡੰਗਰ ਨੂੰ, ਡਾਕਟਰ ਡਾਕਟਰ ਸਾਡੇ ਆ ਕੇ ਚੈੱਕਅਪ ਬਿਲਕੁਲ ਫ੍ਰੀ ਕਰਦੇ ਨੇ। ਬਿਲਕੁਲ ਇਹ ਕੰਪਨੀ ਵੱਲੋਂ ਆਫਰ ਹੈ ਜੀ।
ਠੀਕ ਹੈ। ਇਹ ਮਹਿੰਗੀ ਹੋਊਗੀ ਫਿਰ ਹੈ?
ਹਾਂ, ਕੋਈ ਬਾਹਲਾ ਫਰਕ ਨਹੀਂ ਬਾਈ ਜੀ। ਦੇਖੋ, ਆਮ ਜਿਹੜੀ ਫੀਡ ਅਸੀਂ ਪਾਉਣੇ ਸੋਲਾਂ ਸੌ ਰੁਪਏ ਦੀ ਪਾਉਣੇ ਅਸੀਂ ਬੋਰੀ, ਇਹ ਸਾਡੀ ਬੋਰੀ ਦਾ ਰੇਟ ਆ ਅਠਾਰਾਂ ਸੌ ਰੁਪਏ ਜੀ।
ਹੂੰ ਠੀਕ ਹੈ।
ਜੇ ਆਪਾਂ ਮਹੀਨੇ 'ਚ ਦੋ ਬੋਰੀਆਂ ਪਾਤੀਆਂ, ਕਿੰਨਾ ਪੰਜ ਛੇ ਸੌ ਰੁਪਏ ਦੀ ਫਰਕ ਪਿਆ, ਕੋਈ ਬਾਹਲਾ ਫਰਕ ਨਹੀਂ ਹੈਗਾ। ਰਿਜ਼ਲਟ ਤੁਹਾਨੂੰ ਦੂਜੀ ਬੋਰੀ ਤੇ ਇੱਕ ਸੌ ਦਸ ਪਰਸੈਂਟ ਰਿਜ਼ਲਟ ਮਿਲੂਗਾ।
ਠੀਕ ਹੈ। ਤੇ ਡਿਮਾਂਡ ਫੁੱਲ ਹੋ ਲੋਕਾਂ ਦੀ?
ਹਾਂਜੀ, ਫੁੱਲ ਡਿਮਾਂਡ ਹੈ ਜੀ। ਬਸ ਇਹੀ ਬੇਨਤੀ ਹੈ, ਇੱਕ ਵਾਰੀ ਸੇਵਾ ਦਾ ਮੌਕਾ ਦੇ ਕੇ ਲਾਭ ਉਠਾਓ।
ਤੇ ਜੇ ਲੈਣੀ ਹੈਗੀ ਫੀਡ ਲੈਣੀ ਹੈ ਤਾਂ ਆਉਣਾ ਕਿੱਥੇ ਪਊਗਾ? ਥੋੜੀ ਲੋਕੇਸ਼ਨ।
ਆਉਣਾ ਬਾਈ ਜੀ ਤੁਹਾਨੂੰ ਦੁਰਗਾ ਸ਼ਟਰਿੰਗ, ਸੀਮਟ ਖਲ ਫੀਡ ਸਟੋਰ, ਹਰੀਗੜ੍ਹ ਰੋਡ, ਨੇੜੇ ਰਤੋ ਕਲਾਂ ਮੋੜ, ਸੌ ਕੇ।
ਸੌ ਕੇ।
ਹਾਂਜੀ।
ਲਓ ਜੀ, ਨੰਬਰ ਸਕਰੀਨ ਦੇ ਉੱਤੇ ਵੀ ਚਲਾਇਆ ਹੋਇਆ। ਇਹ ਨੰਬਰ ਤੇ ਕਾਲ ਕਰਕੇ ਤੁਸੀਂ WhatsApp ਤੇ ਵੀ ਸੇਠ ਸਾਹਿਬ ਤੋਂ ਲੋਕੇਸ਼ਨ ਮੰਗਾ ਸਕਦੇ ਹੋ, ਜਿਹੜੇ ਪਸ਼ੂ ਪਾਲਕ ਵੀਰ ਨੇਗੇ ਬਈ ਫੀਡ ਜਿਹਨੇ ਲੈਣੀ ਹੈ ਜੀ।
ਹਾਂਜੀ। ਹਾਂਜੀ।